ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਆਪਾਂ ਆ ਗਏ ਹਾਂ ਰਸੋਈ ਵਿੱਚ, ਤੇ ਰਸੋਈ 'ਚ ਜਿਹੜਾ ਉਹ ਮੈਂ ਤੇ ਮੰਮੀ ਕੰਮ ਕਰ ਰਹੇ ਸੀ, ਤੇ ਮੈਂ ਕਿਹਾ ਥੋੜ੍ਹਾ ਜਿਹਾ ਨਾ ਹਲਕਾ ਫੁਲਕਾ ਜਿਹੜਾ ਉਹ ਬਣਾ ਲੈਂਦੇ ਹਾਂ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਵੇਸਣ ਦਾ ਚੀਲਾ। ਤੇ ਇਹਦੇ ਵਿੱਚ ਮੈਂ ਪਾਉਂਗੀ ਬਿਲਕੁਲ ਸਿੰਪਲ ਤਰੀਕੇ ਨਾਲ, ਜਿਹੜੇ ਤੁਸੀਂ ਮਰਜ਼ੀ ਵੈਜੀਟੇਬਲ ਤੁਸੀਂ ਜਿਹੜੀ ਉਹ ਕਰਸ਼ ਕਰਕੇ ਤੁਸੀਂ ਪਾ ਸਕਦੇ ਜੇ। ਮੈਂ ਇਹਦੇ ਵਿੱਚ ਆਲੂ, ਸੌਰੀ, ਪਿਆਜ਼, ਟਮਾਟਰ, ਥੋਮ, ਅਦਰਕ ਤੇ ਜਿਹੜੀ ਉਹ ਗਾਜਰ ਜਿਹੜੀ ਉਹ ਮੈਂ ਕਰੈਸ਼ ਕਰਕੇ ਜਿਹੜੀ ਉਹ ਪਾ ਲੂੰਗੀ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਵਾ। ਇੱਕ ਤਾਂ ਇਹ ਆ ਕਿ ਵੈਜੀਟੇਬਲ ਜਿਹੜੀਆਂ ਉਹ ਕੱਚੀਆਂ ਜਿਹੜੀਆਂ ਉੱਦਾਂ ਤੇ ਵੀ ਖਾਣੀਆਂ ਚਾਹੀਦੀਆਂ ਵਾ। ਤੇ ਆਪਾਂ ਇਹਦੇ ਵਿੱਚ ਜਿਹੜੇ ਵੈਜੀਟੇਬਲ ਪਾ ਕੇ ਜਿਹੜੀ ਉਹ ਖਾ ਸਕਦੇ ਹਾਂ, ਜਿੱਦਾਂ ਆਪਾਂ ਉੱਦਾਂ ਨਹੀਂ ਖਾ ਸਕਦੇ, ਜਿੱਦਾਂ ਬੱਚੇ ਵਗੈਰਾ ਨਹੀਂ ਖਾਂਦੇ ਹੈਗੇ, ਤੇ ਆਪਾਂ ਇੱਦਾਂ ਚੀਲੇ ਵਿੱਚ ਪਾ ਕੇ ਉਹਨਾਂ ਨੂੰ ਵੈਜੀਟੇਬਲ ਜਿਹੜੀਆਂ ਉਹ ਦੇ ਸਕਦੇ ਹਾਂ। ਤੇ ਇੱਕ ਮੈਂ ਹੋਰ ਗੱਲ ਕਰਨੀ ਸੀ ਤੁਹਾਡੇ ਨਾਲ ਕਿ ਮੈਂ ਨਾ ਕਿੰਨੇ ਦਿਨ ਹੋ ਗਏ ਮਤਲਬ ਵੀਡੀਓ ਨਹੀਂ ਪਾ ਸਕੀ ਹੈਗੀ, ਐਵੇਂ ਨਾ ਫੋਨ ਜਿਹਾ ਫੜਨ ਨੂੰ ਦਿਲ ਨਹੀਂ ਕਰਦਾ ਪਿਆ, ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ ਪਿਆ। ਤੇ ਉਹਦੇ ਕਰਕੇ ਨਾ ਵੀਡੀਓ ਅੱਜ ਮੈਂ ਅਪਲੋਡ ਕਰਨ ਲੱਗੀ ਹਾਂ ਮੇਰੇ ਖਿਆਲ ਨਾਲ ਦੋ, ਤਿੰਨ, ਚਾਰਾਂ ਦਿਨਾਂ ਬਾਅਦ, ਤੇ ਦਿਲ ਹੀ ਨਹੀਂ ਕਰਦਾ ਪਿਆ। ਹੁਣ ਵੀ ਮਤਲਬ ਮੈਂ ਬਸ ਵਾਇਸ ਓਵਰ ਇੱਦਾਂ ਉੱਦਾਂ ਕਰਨ ਦੀ ਹਾਂ, ਪਰ ਦਿਲ ਨਹੀਂ ਕਰਦਾ ਪਿਆ ਹੈਗਾ। ਤੇ ਮੈਂ ਕਿਹਾ ਚੱਲ ਨਾ ਥੋੜ੍ਹਾ ਬਹੁਤਾ ਜਿਹੜੀ ਵੀਡੀਓ ਪਹਿਲੇ ਬਣੀ ਹੈਗੀ ਉਹਨੂੰ ਜਿਹੜਾ ਉਹ ਮੈਂ ਪਾ ਦਿੰਦੀ ਹਾਂ। ਇਹ ਜਿਹੜੀ ਪਹਿਲਾਂ ਬਣੀ ਹੋਈ ਸੀ, ਮਤਲਬ ਇਹਨੂੰ ਵੀ 4-5 ਦਿਨ ਹੋ ਗਏ ਬਣਾਈ ਨੂੰ ਤੇ ਮੈਂ ਪਾਈ ਨਹੀਂ ਸੀ, ਮਤਲਬ ਵਾਇਸ ਓਵਰ ਕਰਨ ਨੂੰ ਬੈਠੀ ਰਹਿੰਦੀ ਹਾਂ, ਵਾਇਸ ਓਵਰ ਹੀ ਨਹੀਂ ਹੋ ਪਾਉਂਦੀ ਹੈਗੀ, ਦਿਲ ਹੀ ਨਹੀਂ ਕਰਦਾ। ਤੇ ਅੱਜ ਮੈਂ ਵਾਇਸ ਓਵਰ ਇਹਦੀ ਜਿਹੜੀ ਕਰਕੇ ਮੈਂ ਕਿਹਾ ਇਹਨੂੰ ਜਿਹੜਾ ਉਹ ਪਾ ਦਿੰਦੇ ਹਾਂ। ਤੇ ਚੈਨਲ 'ਤੇ ਐਕਟਿਵ ਰਹਿਣਾ ਵੀ ਬੜਾ ਜ਼ਰੂਰੀ ਆ, ਨਹੀਂ ਤੇ ਜਿਹੜਾ ਉਹ ਚੈਨਲ ਜਿਹੜਾ ਉਹ ਪਿੱਛੇ ਚਲਾ ਜਾਂਦਾ ਵਾ। ਇਸ ਕਰਕੇ ਮੈਂ ਥੋੜ੍ਹੇ ਬਹੁਤੇ ਵਲੋਗ ਜਿਹੜੇ ਉਹ ਪਾਇਆ ਕਰੂੰਗੀ, ਭਾਵੇਂ ਛੋਟੇ ਹੀ ਵਲੋਗ ਪਾਇਆ ਕਰਾਂ, ਮਿਨੀ ਵਲੋਗ, ਬਟ ਵਲੋਗ ਜਿਹੜੇ ਉਹ ਜ਼ਰੂਰ ਪਾਇਆ ਕਰਾਂਗੇ ਆਪਾਂ। ਤੇ ਜੇ ਲੌਂਗ ਵੀਡੀਓ ਨਹੀਂ ਆਊਗੀ ਤੇ ਸ਼ੋਰਟ ਵੀਡੀਓ ਜ਼ਰੂਰ ਆਇਆ ਕਰੂਗੀ। ਤੇ ਇਹਦੇ ਕਰਕੇ ਥੋੜ੍ਹਾ ਚਿਰ ਜਿਹੜਾ ਉਹ ਮੈਨੇਜ ਤੁਹਾਨੂੰ ਕਰਨਾ ਪਊਗਾ, ਬਾਅਦ 'ਚੋਂ ਆਪਾਂ ਜਿਹੜਾ ਉਹ ਰੈਗੂਲਰ ਜਿਹੜਾ ਹੋ ਜਾਂਗੇ। ਤੇ ਇੱਥੇ ਜਿਹੜਾ ਉਹ ਆਪਾਂ ਚੀਲੇ ਦਾ ਪੇਸਟ ਜਿਹੜਾ ਉਹ ਤਿਆਰ ਕਰਾਂਗੇ। ਹਲਕਾ ਫੁਲਕਾ ਹੁੰਦਾ ਨਾ, ਕਈ ਵਾਰ ਦਿਲ ਕਰਦਾ ਕਿ ਰੋਟੀ ਵਗੈਰਾ ਨਾ ਖਾਈਏ, ਇੱਦਾਂ ਹਲਕਾ ਫੁਲਕਾ ਜਿਹੜਾ ਉਹ ਖਾ ਲਈਏ। ਤੇ ਇਹਦੇ ਕਰਕੇ ਮੈਂ ਨਾ ਫਿਰ ਨਾ ਨਮਿਸ਼ ਵੀ ਖਾ ਲੈਂਦਾ ਵਾ ਇੱਦਾਂ। ਮੈਂ ਵੈਜੀਟੇਬਲ ਵਗੈਰਾ ਪਾ ਕੇ ਇੱਦਾਂ ਬਣਾ ਦਿੰਦੀ ਨਾ, ਮਤਲਬ ਉਹ ਜਦੋਂ ਮੂੰਹ 'ਚ ਨਹੀਂ ਆਉਂਦਾ ਨਾ ਪਿਆਜ਼ ਵਗੈਰਾ, ਤੇ ਫਿਰ ਬੱਚੇ ਖਾ ਲੈਂਦੇ। ਜਦੋਂ ਮੂੰਹ 'ਚ ਆਉਣ ਲੱਗ ਜਾਂਦਾ ਨਾ ਪਿਆਜ਼, ਸਬਜ਼ੀਆਂ ਵਗੈਰਾ, ਥੋਮ, ਅਦਰਕ, ਤੇ ਫਿਰ ਉਹ ਛੱਡ ਦਿੰਦੇ ਆ। ਤੇ ਇਹਦੇ ਨਾਲ ਇਹ ਕੀ ਹੁੰਦਾ ਕਿ ਮਤਲਬ ਕਰਸ਼ ਕਰਕੇ ਪਾਈ ਹੋਏ ਨਾ, ਫਿਰ ਮੂੰਹ 'ਚ ਨਹੀਂ ਆਉਂਦੀ ਹੈਗੀ, ਫਿਰ ਇੱਦਾਂ ਮਤਲਬ ਖਾਧੀ ਜਾਂਦੀ ਤੇ ਬੜੇ ਵਧੀਆ ਕਰੰਚੀ ਜਿਹੇ ਬਣ ਜਾਂਦੇ ਆ ਇਹ। ਤੇ ਜ਼ਿਆਦਾ ਮਿਹਨਤ ਕਰਨ ਦੀ ਵੀ ਨਹੀਂ ਲੋੜ ਹੁੰਦੀ, ਬਸ ਥੋੜ੍ਹੀ ਦੇਰ ਖਲੋਣਾ ਜ਼ਰੂਰ ਪੈਂਦਾ ਰਸੋਈ 'ਚ, ਟਾਈਮ ਲੱਗਦਾ ਇਹਨੂੰ ਬਣਾਉਣ ਲੱਗਿਆਂ। ਤੇ ਜਿੱਦਾਂ ਰੋਟੀ ਨੂੰ ਬਹੁਤ ਘੱਟ ਟਾਈਮ ਲੱਗਦਾ, ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਵਾ, ਇਸ ਕਰਕੇ ਇੱਕ ਇੱਕ ਕਰਕੇ ਬਣਾਉਣਾ ਹੁੰਦਾ ਨਾ, ਇਸ ਕਰਕੇ। ਤੇ ਇੱਥੇ ਆਪਾਂ ਸਮੂਥ ਜਿਹਾ ਜਿਹੜਾ ਉਹ ਪੇਸਟ ਜਿਹੜਾ ਉਹ ਤਿਆਰ ਕਰ ਲਾਂਗੇ।
ਤੇ ਵੈਸੇ ਤੇ ਪੋਹਾ ਵਗੈਰਾ ਵੀ ਜਿਹੜਾ ਉਹ ਬਣਾ ਸਕਦੇ ਸਵੇਰੇ ਸਵੇਰੇ, ਬਟ ਮੈਂ ਦਿਲ ਕਰਨ ਡਿਆ ਸੀ ਕਿ ਮਤਲਬ ਇਹੀ ਬਣਾ ਕੇ ਜਿਹੜਾ ਉਹ ਖਾਈਏ। ਤੇ ਫਿਰ ਮੈਂ ਜਿਹੜਾ ਉਹ ਬਣਾਉਣਾ, ਪਹਿਲੇ ਮੈਂ ਕਿਹਾ ਟਾਈਗਰ ਦੇ ਫੁਲਕੇ ਲਾਹ ਦਿੰਦੀ ਹਾਂ, ਫਿਰ ਉਹ ਨਾ ਵਿਚਾਰਾ ਰਹਿੰਦਾ ਰਹਿ ਜਾਂਦਾ, ਤੇ ਉਹਦੇ ਫੁਲਕੇ ਪਹਿਲਾਂ ਮੈਂ ਬਣਾਉਂਗੀ। ਤੇ ਆਹ ਵੇਖੋ ਪੇਸਟ ਕਿੱਦਾਂ ਤਿਆਰ ਕੀਤਾ ਮੈਂ, ਥੋੜ੍ਹਾ ਸਮੂਥ ਜਿਹਾ ਉੱਦਾਂ ਦਾ ਤਿਆਰ ਕੀਤਾ ਜਿੱਦਾਂ ਤਵੇ 'ਤੇ ਮਤਲਬ ਪੈ ਜਾਵੇ। ਇਹ ਕਿ ਮਤਲਬ ਚਿਪਕਦਾ ਨਹੀਂ ਹੈਗਾ। ਇਹ 'ਚ ਕੋਈ ਮੈਂ ਸੂਜੀ ਵਗੈਰਾ ਨਹੀਂ ਪਾਈ, ਸਿਰਫ ਇੱਕ ਬੇਸਨ ਹੀ ਪਾਇਆ ਵਾ, ਬਟ ਇਹ ਚਿਪਕਦਾ ਨਹੀਂ ਹੈਗਾ ਤਵੇ ਦੇ ਨਾਲ, ਬਿਲਕੁਲ ਹੀ ਨਹੀਂ ਚਿਪਕਦਾ। ਤੇ ਇੱਥੇ ਟਾਈਗਰ ਦੇ ਫੁਲਕੇ ਮੈਂ ਬਣਾਉਣ ਡਈ ਹਾਂ। ਮੈਂ ਕਿਹਾ ਚਲੋ ਉਹ ਵੀ ਨਾਲ ਹੀ ਖਾ ਲੈਂਦਾ। ਉਹਨੂੰ ਹੁੰਦਾ ਕਿ ਮਤਲਬ ਜਿੱਦਾਂ ਆਪਾਂ ਕੋਈ ਚੀਜ਼ ਖਾਣ ਡੇ ਨਾ, ਉਹਨੇ ਵੀ ਆਣ ਕੇ ਮੰਗਣੀ ਹੁੰਦੀ ਕਿ ਮੈਨੂੰ ਵੀ ਕੁਛ ਦਿਓ। ਬੱਚਾ ਜਿਹਾ ਨਾ ਅਜੇ, ਤਾਂ ਕਰਕੇ ਕੋਈ ਵੀ ਚੀਜ਼ ਹੋਏ ਆਪਾਂ ਖਾਂਦੇ ਹਾਂ ਨਾ, ਲੇਜ਼ ਕੁਰਕੁਰੇ ਖਾਂਦੇ ਹਾਂ, ਉਹਨੂੰ ਹੁੰਦਾ ਕਿ ਮੈਨੂੰ ਵੀ ਦਿਓ ਪਹਿਲਾਂ। ਤੇ ਇਸ ਕਰਕੇ ਮੈਂ ਕਿਹਾ ਪਹਿਲਾਂ ਉਹਦੇ ਫੁਲਕੇ ਬਣਾ ਦਾਂ, ਉਹਨੂੰ ਵੀ ਉਡੀਕ ਹੁੰਦੀ ਆ ਕਿ ਮਤਲਬ ਮੈਨੂੰ ਵੀ ਰੋਟੀ ਦੇ ਦਿਓ। ਤੇ ਇੱਥੇ ਸਵੇਰੇ ਸਵੇਰੇ ਇਹ ਕਿ ਨਾਸ਼ਤੇ ਦਾ ਕੰਮ ਨਿਬੜ ਜੇ ਨਾ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ। ਫਿਰ ਰਸੋਈ ਜਿਹੜੀ ਉਹ ਇੱਕ ਵਾਰੀ ਸਾਂਭੀ ਜਾਏ ਨਾ, ਫਿਰ ਦੁਪਹਿਰ ਨੂੰ ਫੁਲਕੇ ਬਣਾਉਣੇ ਹੁੰਦੇ, ਕਿਉਂਕਿ ਸਬਜ਼ੀ ਭਾਜੀ ਤੇ ਬਣੀ ਹੁੰਦੀ ਆ, ਬਸ ਇਹ ਦੁਪਹਿਰ ਨੂੰ ਫੁਲਕੇ ਵਗੈਰਾ ਬਣਾਉਣੇ ਹੁੰਦੇ ਆ। ਤੇ ਉੱਦਾਂ ਵੀ ਨਾ ਚੀਲਾ ਖਾ ਕੇ ਨਾ ਡਿੱਕ ਜਿਹੀ ਲੱਗ ਜਾਂਦੀ ਹੈ, ਦਿਲ ਹੀ ਨਹੀਂ ਕਰਦਾ ਮਤਲਬ ਕੁਛ ਨਾ ਇੱਦਾਂ ਖਾਣ ਨੂੰ। ਇੱਦਾਂ ਮੈਂ ਨਾ ਕੱਚਾ ਹੀ ਲਾਹ ਲਿਆ ਸੀ, ਤਾਂ ਕਰਕੇ ਇਹ ਟੁੱਟ ਗਿਆ ਸੀ, ਨਹੀਂ ਤੇ ਇਹਨੂੰ ਪੂਰਾ ਪੱਕਣ ਦਿਓ ਨਾ ਮਜ਼ਾ।
ਚਲੋ ਜੀ, ਇੱਥੇ ਮੈਂ ਬਣਾਉਣ ਲੱਗੀ ਹਾਂ ਪੈਕ, ਤੇ ਇੱਥੇ ਮੈਂ ਲਾਉਂਗੀ ਵੇਸਣ, ਕਿਉਂਕਿ ਨਾ ਡਲ ਜਿਹੀ ਲੱਗਣ ਡਈ ਸਕਿਨ, ਤੇ ਮੈਂ ਕਿਹਾ ਥੋੜ੍ਹਾ ਜਿਹਾ ਨਾ ਪੈਕ ਬਣਾ ਲੈਂਦੇ। ਤੇ ਇੱਕ ਚਮਚਾ ਮੈਂ ਲਾਉਂਗੀ ਦਹੀਂ ਦਾ, ਤੇ ਵਿੱਚ ਮੈਂ ਪਾਉਂਗੀ, ਇਹ ਮੈਂ ਆਲੂ ਜਿਹੜੇ ਸੀ ਉਹ ਕਰਸ਼ ਕਰ ਲਏ ਸੀ, ਇਹਦਾ ਮੈਂ ਜਿਹੜਾ ਜੂਸ ਕੱਢ ਕੇ ਨਾ ਉਹ ਪਾਉਂਗੀ ਹੁਣ। ਤੇ ਮੈਂ ਨਾ ਪੌਣੀ ਵਿੱਚ ਨਿਚੋੜ ਕੇ ਨਾ ਫੇਰ ਹੀ ਪਾਉਂਦੀ ਹਾਂ, ਇੱਦਾਂ ਨਿਕਲਣਾ ਨਹੀਂ ਆ। ਨਿਚੋੜ ਕੇ ਨਾ ਮੈਂ ਫੇਰ ਪਾਉਂਦੀ ਹਾਂ। ਇਹਦੇ ਨਾਲ ਕੀ ਆ, ਆਲੂ ਦੇ ਨਾਲ ਤੁਹਾਡੀ ਜਿਹੜੀਆਂ ਛਾਈਆਂ ਵਾ, ਦਾਗ ਧੱਬੇ ਆ, ਉਹ ਵੀ ਜਿਹੜੇ ਬੜੇ ਆਸਾਨੀ ਨਾਲ ਨਿਕਲ ਜਾਂਦੇ। ਇਹਨੂੰ ਜਿਹੜਾ ਹਫ਼ਤੇ ਵਿੱਚ ਤੁਸੀਂ ਦੋ ਵਾਰੀ ਲਗਾ ਸਕਦੇ ਜੇ। ਦੋ ਵਾਰੀ ਲਾਉਣ ਨਾਲ ਤੁਹਾਨੂੰ ਇੰਨਾ ਫਾਇਦਾ ਮਿਲੂਗਾ ਨਾ, ਜਿਹੜੇ ਤੁਹਾਨੂੰ ਕਰੀਮਾਂ ਜਿਹੜੀਆਂ ਬਾਜ਼ਾਰ ਵਾਲੀਆਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਉਹ ਨਹੀਂ ਦਿੰਦੀਆਂ ਨਾ ਫਾਇਦਾ, ਉਹ ਇਹ ਦਊਗਾ, ਕਿਉਂਕਿ ਮੈਂ ਖੁਦ ਕਰਕੇ ਵੇਖਿਆ ਵਾ ਆਲੂ ਦੇ ਨਾਲ। ਤੇ ਇਹਨੂੰ ਮੈਂ ਪਹਿਲਾਂ ਕਰ ਲਾਂ ਮੈਸ਼। ਤੇ ਇਹ ਮੈਂ ਕਰ ਲਿਆ ਤਿਆਰ, ਆਹ ਵੇਖ ਸਕਦੇ ਤੁਸੀਂ। ਤੇ ਇਹਦੇ ਵਿੱਚ ਤੁਸੀਂ ਕੌਫੀ ਪਾਉਣਾ ਚਾਹੋ ਤੇ ਕੌਫੀ ਵੀ ਤੁਸੀਂ ਪਾ ਸਕਦੇ ਜੇ। ਇਹਦੇ ਵਿੱਚ ਮੈਂ ਕੌਫੀ ਜਿਹੜੀ ਉਹ ਨਹੀਂ ਪਾਈ, ਮੇਰੇ ਕੋਲ ਨਹੀਂ, ਇਸ ਕਰਕੇ ਨਹੀਂ ਮੈਂ ਪਾਈ, ਨਹੀਂ ਤੇ ਮੈਂ ਪਾ ਲੈਂਦੀ ਹੁੰਦੀ ਕੌਫੀ। ਤੇ ਇੱਦਾਂ ਦਾ ਪੇਸਟ ਜਿਹੜਾ ਸਮੂਥ ਜਿਹਾ ਬਣ ਜੂਗਾ ਤੇ ਇਹਨੂੰ ਆਪਾਂ ਲਾ ਲਾਂਗੇ। ਸੱਚੀ ਕਸਮ ਨਾਲ ਇੰਨਾ ਫਾਇਦਾ ਦਿੰਦਾ ਨਾ ਤੁਹਾਨੂੰ, ਬਹੁਤ ਜ਼ਿਆਦਾ ਫਾਇਦਾ ਦਿੰਦਾ ਵਾ ਇਹ। ਤੇ ਲਗਾਉਂਦਿਆਂ ਵੀ ਐਂ ਤੁਹਾਨੂੰ ਠੰਡਾ ਲੱਗੂਗਾ। ਤੇ ਇੱਥੇ ਮੇਰੇ ਜਿਹੜੇ ਛਾਈਆਂ ਸੀ ਨਾ, ਇਹਦੇ ਨਾਲ ਹੀ ਘੱਟ ਹੋਈਆਂ। ਮੈਂ ਇੱਦਾਂ ਹੀ ਮਤਲਬ ਘਰ ਵਾਲੇ homemade ਜਿਹੜੇ ਉਹ ਹੀ ਟਰਾਈ ਕੀਤੇ ਆ, ਤੇ ਉਹਦੇ ਨਾਲ ਹੀ ਜਿਹੜੀਆਂ ਲਾਈਟ ਹੋਈਆਂ ਵਾ। ਇਹ ਤੁਸੀਂ ਗਰਮੀਆਂ 'ਚ ਜ਼ਿਆਦਾ ਲਾਈਟ ਕਰ ਸਕਦੇ ਜੇ, ਸਰਦੀਆਂ ਨੂੰ ਬੜਾ ਮੁਸ਼ਕਲ ਹੁੰਦਾ ਇਹਨਾਂ ਨਾਲ ਜਿਹੜਾ ਸਰਵਾਈਵ ਕਰਨਾ, ਤੇ ਮਹਿੰਗੀਆਂ ਮਹਿੰਗੀਆਂ ਕਰੀਮਾਂ ਵੀ ਫਿਰ ਕੰਮ ਨਹੀਂ ਆਉਂਦੀਆਂ ਹੈਗੀਆਂ। ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ, ਅੱਖਾਂ ਦੇ ਉੱਪਰ ਨੀਚੇ ਲਗਾਓ ਜਿੱਦਾਂ ਮਰਜ਼ੀ।
ਤੇ ਐਨ ਠੰਡਾ ਲੱਗਣ ਡਿਆ ਵਾ। ਤੇ ਇਦਾਂ ਮੈਂ ਪੂਰੇ ਇੱਕ ਨਾ ਡਾਰਕ ਜਿਹੀ ਲੇਅਰ ਜਿਹੜੀ ਲਾ ਲੂੰਗੀ ਤੇ ਇਹ ਜਦੋਂ ਸੁੱਕ ਗਿਆ ਨਾ ਤੇ ਐਨ ਇਹਨੇ ਸੁੱਕ ਜਾਣਾ, ਪੂਰੀ ਤਰ੍ਹਾਂ ਸੁੱਕ ਜਾਣਾ ਇਹਨੇ। ਤੇ ਇਹਨੂੰ ਰਗੜ ਰਗੜ ਕੇ ਆਪਾਂ ਲਾਵਾਂਗੇ। ਮੈਂ ਤੁਹਾਨੂੰ ਰਿਜ਼ਲਟ ਜਿਹੜਾ ਉਹ ਬਾਅਦ ਚੋਂ ਵਿਖਾਉਂਦੀ ਆ। ਓਕੇ, ਐ ਜੇ ਲੱਗ ਗਿਆ। ਤੇ ਅੱਜ ਤੇ ਨਾ ਮੌਸਮ ਵੱਲ ਵੇਖ ਕੇ ਸੱਚੀ ਮਜ਼ਾ ਹੀ ਆ ਗਿਆ, ਕਿੰਨਾ ਵਧੀਆ ਮੌਸਮ ਹੋਇਆ ਵਾ। ਤੇ ਹਾਂ ਵੇਖੋ, ਹਨੇਰੀ ਚੱਲਣ ਡਈ ਸੀ ਤੇ ਕਿੰਨਾ ਜ਼ਿਆਦਾ ਘੱਟਾ ਆ ਗਿਆ, ਉਹ ਤੇ ਚਲੋ ਸਾਫ਼ ਕਰਤਾ ਵਾ। ਹੁਣ ਵੀ ਠੰਡਾ ਮੌਸਮ ਹੋਇਆ, ਇੱਕਦਮ ਹਵਾ ਚੱਲਣ ਡਈ ਠੰਡੀ ਠੰਡੀ ਤੇ ਲੱਗਦਾ ਜੇ ਬੱਦਲ ਪੈ ਗਿਆ, ਠੀਕ ਆ। ਤੇ ਆ ਸ਼ਾਮ ਦਾ ਇੱਦਾਂ ਦਾ ਮੌਸਮ ਹੋਇਆ ਪਿਆ ਵਾ। ਲਾਈਟ ਤੇ ਬੰਦ ਹੋਈ ਪਈ ਆ ਤੇ ਮੈਂ ਪਾਣੀ ਚਲਾਇਆ ਸੀ ਮੋਟਰ ਵੀ ਪਾਣੀ ਭਰ ਜੇਗਾ ਤੇ ਉਹ ਪਾਣੀ ਬਸ ਭਰਿਆ ਵਾ ਤੇ ਬੱਤੀ ਬੰਦ ਹੋ ਗਈ ਆ। ਤੇ ਮੈਂ ਕਿਹਾ ਇੱਥੇ ਬਹਿ ਜਾਂਦੀ ਹਾਂ, ਥੋੜ੍ਹੀ ਜਿਹੀ ਹਵਾ ਆਉਂਦੀ ਆ, ਨਾਲੇ ਨਾਲੇ ਸੁੱਕ ਜੇਗਾ ਜਲਦੀ ਤੇ ਫਿਰ ਉਹਨੂੰ ਉਤਾਰ ਲਾਂਗੇ। ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ, ਜਿੰਨਾ ਚਿਰ ਮਰਜ਼ੀ ਲੱਗਾ ਰਵੇ, ਇਹਦਾ ਕੋਈ ਉਹ ਨਹੀਂ ਹੈ। ਤੇ ਇੱਦਾਂ ਹਾਊਸ ਵਾਈਫ ਜਿਹੜਾ ਆਪਣੀ ਕੇਅਰ ਖੁਦ ਕਰ ਸਕਦੀ ਆ, ਆਪਣੇ ਆਪ ਨੂੰ ਖੁਦ ਮੋਟੀਵੇਟ ਕਰੋ ਤੇ ਆਪਣਾ ਧਿਆਨ ਖੁਦ ਰੱਖੋ। ਜੇ ਤੁਸੀਂ ਸਾਰੇ ਕੰਮ ਕਰਦੇ ਜੇ, ਉਹਨਾਂ 'ਚ ਵੀ ਟਾਈਮ ਜਿਹੜਾ ਉਹ ਲਗਾਉਂਦੇ ਤੇ ਆਪਣੇ ਵਾਸਤੇ ਵੀ ਜਿਹੜਾ ਉਹ ਟਾਈਮ ਤੁਸੀਂ ਕੱਢ ਸਕਦੀਆਂ ਜੇ। ਤੇ ਆਪਣੇ ਵਾਸਤੇ ਵੀ ਜਿਹੜਾ ਉਹ ਟਾਈਮ ਕੱਢੋ। ਐ ਨਹੀਂ ਕਿ ਮਤਲਬ ਮੂੰਹ ਧੋਤਾ ਨਹੀਂ ਧੋਤਾ ਇੱਕ ਬਰਾਬਰ, ਚਲੋ ਕੋਈ ਗੱਲ ਨਹੀਂ, ਮਤਲਬ ਆਪਣੀ ਵੀ ਕੇਅਰ ਕਰੋ ਕਿ ਜਿਹੜਾ ਚੰਗਾ ਲੱਗੇ ਵੇਖਣ ਨੂੰ।
ਵੇਖੋ ਜੀ, ਆ ਗਈ ਮੈਂ ਧੋ ਕੇ ਫੇਸ ਤੇ ਇੰਨਾ ਜ਼ਿਆਦਾ ਵਧੀਆ ਲੱਗਣ ਡਿਆ, ਇੰਨਾ ਸਮੂਥ ਲੱਗਣ ਡਿਆ ਨਾ, ਬਹੁਤ ਜ਼ਿਆਦਾ। ਤੇ ਇਹਨੂੰ ਮੈਂ ਇੱਦਾਂ ਰਹਿਣ ਦੂੰਗੀ, ਮੈਂ ਕੁਛ ਨਹੀਂ ਲਾਉਂਗੀ, ਬਸ ਇੱਕ ਲਿਪ ਬਾਮ ਲਾਉਂਗੀ, ਕਿਉਂਕਿ ਲਿਪਸ ਬਹੁਤ ਹੀ ਜ਼ਿਆਦਾ ਫਟਣ ਡੇ ਇਹਦੇ ਗਰਮੀ ਦੀ ਵਜ੍ਹਾ ਨਾਲ, ਲੂ ਜਿਹੜੀ ਚੱਲਣ ਡਈ ਨਾ ਉਹਦੇ ਨਾਲ। ਤੇ ਆਪਾਂ ਫੇਸ ਤੇ ਹੋ ਗਿਆ ਕਲੀਨ, ਕੱਲ੍ਹ ਜਿਹੜਾ ਮੈਂ ਸਾਫ਼ ਕੀਤਾ ਸੀ ਨਾ ਉਹਦੇ ਨਾਲ ਵੀ ਕਾਫੀ ਜ਼ਿਆਦਾ ਕਲੀਨ ਹੋ ਗਿਆ ਵਾ। ਤੇ ਇਹ ਪੈਕ ਜਿਹੜਾ ਤੁਸੀਂ ਲਗਾ ਸਕਦੇ, ਬਾਜ਼ਾਰ ਦੀਆਂ ਚੀਜ਼ਾਂ ਲਗਾਉਣੀਆਂ ਛੱਡ ਦਿਓ, ਇੰਨੀਆਂ ਇੰਨੀਆਂ ਮਹਿੰਗੀਆਂ। ਇਹ ਜਿਹੜੇ homemade ਜਿਹੜੀਆਂ ਉਹ ਰੈਮੇਡੀ ਤੁਸੀਂ ਯੂਜ਼ ਕਰਿਆ ਕਰੋ ਤੇ ਬਹੁਤ ਜ਼ਿਆਦਾ ਫਰਕ ਲੱਗੂਗਾ ਤੁਹਾਨੂੰ। ਤੇ ਕਿਤੇ ਜਾਣ ਦੀ ਵੀ ਲੋੜ ਨਹੀਂ, ਤੁਸੀਂ ਆਰਾਮ ਨਾਲ ਬਣਾਓ ਤੇ ਘਰ ਬਹਿ ਕੇ ਤੁਸੀਂ ਜਿਹੜਾ ਆਪਣਾ ਚਿਹਰਾ ਜਿਹੜਾ ਉਹ ਕਰੋ ਸਾਫ਼। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋ। ਚੰਗਾ ਲੱਗਿਆ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।